गिप्पी पाजी, मैं सर, आप काफ़ी अलग अलग एरियाज में, आप प्रोड्यूसर में भी हम आपको देख चुके हैं, हिंदी मूवीज में आपको देख चुके हैं, अभी आप काफ़ी बड़ा नाम हो चुके हैं पंजाबी फिल्म इंडस्ट्री में भी। कितना मुश्किल हो जाता है प्रोजेक्ट सिलेक्ट करना और किसी निर्देशन के अनुसार कर पाना, क्योंकि आप काफ़ी एरियाज में अ, अपना रोल निभा चुके हैं, बीइंग ए प्रोड्यूसर और बीइंग एन एक्टर और from everywhere. So how difficult it is कि आप सिलेक्ट कर पाना एक प्रोजेक्ट और उसके आगे उसको परफॉर्म भी कर पाना, कितना प्रेशर होता है, राइट?
ਵੀਰੇ, ਸਬਜੈਕਟ ਸਿਲੈਕਟ ਕਰਨਾ ਤਾਂ ਅੱਜ ਦੀ ਡੇਟ 'ਚ ਟਫ ਹੀ ਹੈ, ਕਿਉਂਕਿ ਹਰ ਬੰਦਾ ਆਪਣੇ ਅਕੋਰਡਿੰਗ ਸ਼ੋਲੇ ਹੀ ਚੂਜ਼ ਕਰਦਾ। ਉਹ ਆਉਣ ਤੋਂ ਬਾਅਦ ਪਤਾ ਲੱਗਦਾ ਵੀ ਕੀ ਬਣਦਾ ਉਹਦਾ, ਹਨਾ? ਕਿਉਂਕਿ ਕਈ ਵਾਰੀ ਆਡੀਅੰਸ ਦਾ ਪਤਾ ਨਹੀਂ ਹੁੰਦਾ, ਉਹ ਕਈ ਵਾਰੀ ਕਿਸੇ ਚੀਜ਼ ਨੂੰ ਰਿਜੈਕਟ ਕਰ ਦਿੰਦੀ ਹੈ, ਕਿਸੇ ਚੀਜ਼ ਨੂੰ ਬਹੁਤ ਐਕਸੈਪਟ ਕਰ ਲੈਂਦੀ ਹੈ, ਤੇ ਸਾਨੂੰ ਉਹਨਾਂ ਦੇ ਅਕੋਰਡਿੰਗ ਹੀ ਚੱਲਣਾ ਪੈਂਦਾ, ਕਿਉਂਕਿ ਫਿਲਮ ਆਪਾਂ ਆਡੀਅੰਸ ਦੇ ਲਈ ਬਣਾਉਂਦੇ ਆ। ਜੋ ਉਹ ਪਾਸ ਕਰਦੇ ਆ, ਬਸ ਉਹੀ ਵਧੀਆ ਹੈ, ਜੋ ਨਹੀਂ ਪਾਸ ਕਰਦੇ ਉਹ ਨਹੀਂ ਵਧੀਆ ਹੈ। ਸੋ ਦੂਸਰਾ ਇਦਾਂ ਦਾ ਕੁਝ ਨਹੀਂ ਹੈ। ਜਦੋਂ ਮੈਂ ਐਜ਼ ਅ ਐਕਟਰ ਕੰਮ ਕਰਦਾ ਤਾਂ ਮੈਂ ਸਿਰਫ ਅ, ਅ, ਜੋ ਮਨਦੀਪ ਭਾਜੀ ਨੇ, ਕਿਉਂਕਿ ਮਨਦੀਪ ਭਾਜੀ ਤਾਂ ਉਹ ਨੇ, ਅ, ਮਨਦੀਪ ਭਾਜੀ ਤੇ ਨਵਨੀਤ ਭਾਜੀ, ਅ, ਇਹਨਾਂ ਨੇ ਮੈਨੂੰ ਲਾਂਚ ਕੀਤਾ ਸੀ। ਈਵਨ ਟਿਪਸ ਨੇ ਮੈਨੂੰ ਲਾਂਚ ਕੀਤਾ, ਕੁਮਾਰ ਜੀ ਨੇ। ਸੋ ਇਸ ਫਿਲਮ ਲਈ ਤਾਂ ਸ਼ੁਰੂ ਤੋਂ ਹੀ ਸਾਡਾ ਇੱਕ ਬਹੁਤ ਸੌਫਟ ਕਾਰਨਰ ਹੈ। ਤੇ ਕੁਮਾਰ ਜੀ ਜਦੋਂ ਮੇਰੇ ਕੋਲੇ ਆਏ, ਕਿਉਂਕਿ ਫਿਲਮ ਬਹੁਤ ਵੱਡੀ ਸੀ, ਸੋ ਜਿਹੜੇ ਬੰਦੇ ਦੀ ਵੀ ਫੀਸ ਸੌ ਰੁਪਏ ਹੁੰਦੀ ਸੀ, ਜੇ ਉਸ ਅਕੋਰਡਿੰਗ ਸਾਰਿਆਂ ਨੂੰ ਫੀਸਾਂ ਦਿੱਤੀਆਂ ਜਾਣ ਤਾਂ ਉਹ ਫਿਲਮ ਬਣਨੀ ਟਫ ਸੀਗੀ। ਤੇ ਅਸੀਂ ਜ਼ਰੂਰ ਪੈਸਿਆਂ ਲਈ ਵੈਸੇ ਬਹੁਤ, ਪਰ ਮੈਂ ਇਹ ਡੇ ਵਨ ਤੇ ਕਹਿ ਦਿੱਤਾ ਸੀ, ਮੈਂ ਕਿਹਾ ਭਾਜੀ ਜੇ ਤੁਸੀਂ ਇੱਕ ਰੁਪਿਆ ਦਓਗੇ ਫਿਲਮ ਤਾਂ ਵੀ ਕਰਨੀ ਆ, ਠੀਕ ਆ, ਵੀ ਇਹ ਨਹੀਂਗਾ ਵੀ ਆਪਾਂ ਚੀਜ਼ਾਂ ਲੈਫਟ ਰਾਈਟ ਕਰਾਂਗੇ, ਕਿਉਂਕਿ ਫਿਲਮ ਜ਼ਰੂਰ ਕਰਨੀ ਆ। ਸੋ ਇਹ ਪੂਰੀ ਟੀਮ ਉਹ ਹੈ ਜਿਹਨੇ ਮੈਨੂੰ ਲਾਂਚ ਕੀਤਾ ਹੈ। ਸੋ ਮੇਰੇ ਲਈ ਤਾਂ ਮੈਂ ਬਹੁਤ ਦਿਲੋਂ ਅਟੈਚਡ ਆ ਮਨਦੀਪ ਭਾਈ ਨਾਲ। ਮਨਦੀਪ ਭਾਜੀ ਉਹਨਾਂ ਡਾਇਰੈਕਟਰਾਂ ਚੋਂ ਹੈ, ਮੈਨੂੰ ਘੂਰ ਸਕਦੇ ਆ, ਕੁੱਟ ਸਕਦੇ ਆ, ਕਹਿ ਸਕਦੇ ਆ, ਈਚ ਐਂਡ ਐਵਰੀਥਿੰਗ। ਸੋ ਮੇਰੇ ਵੱਡੇ ਭਰਾ ਨੇ, ਸੋ ਮੈਂ ਬਹੁਤ ਰਿਗਾਰਡ ਕਰਦਾ ਦਿਲ ਤੋਂ ਇਹਨਾਂ ਦਾ।
Love you, love you.
so ਇਹਨਾਂ ਲਈ ਤਾਂ ਮੇਰੇ ਕੋਲ ਸ਼ਬਦ ਹੀ ਨਹੀਂ ਹੈਗੇ।
ਸਰ।